ਸ਼੍ਰੀ ਗਾਲ ਤੋਂ ਦੇਖ ਰਿਹਾ ਹਾਂ ਸੰਜਨੀਸ ਤੇ ਮੈਂ ਹਾਂ ਪ੍ਰਦੀਪ ਕੌਰ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਣਿਆ ਦਰਸਲ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰਾਜੂ ਬੇਲਾ ਚਿਛਰਾ ਦੇ ਵਿੱਚ ਵੀ ਸਵੇਰੇ 4:30 ਵਜੇ ਧਮਾਕਾ ਹੋਇਆ ਤਾਂ ਬਿਲਕੁਲ ਧਮਾਕੇ ਹੋਣ ਦੇ ਨਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ 40 ਫੁੱਟ ਲੰਬਾ ਤੇ 15 ਫੁੱਟ ਜਿਹੜਾ ਡੂੰਘਾ ਟੋਆ ਉੱਥੇ ਹੋ ਜਾਂਦਾ ਹਾਲਾਂਕਿ ਗਨੀਮਤ ਰਹੀਆ ਲੋਕਾਂ ਦਾ ਨੁਕਸਾਨ ਨਹੀਂ ਹੋਇਆ ਕਿਉਂਕਿ ਲੋਕ ਆਪਣੇ ਘਰਾਂ ਦੇ ਵਿੱਚ ਸੁੱਤੇ ਪਏ ਸੀ ਇਸ ਦੇ ਨਾਲ ਜਾਣਕਾਰੀ ਦੇ ਦਿੰਨੇ ਆ ਆਕੇ ਜਿਹੜਾ ਧਮਾਕਾ ਹੋਇਆ ਖੇਤਾਂ ਦੇ ਵਿੱਚ ਹੋਇਆ ਤਾਂ ਆਸ-ਪਾਸ ਦੇ ਲੋਕ ਜਿਹੜੇ 3-4 ਕਿਲੋਮੀਟਰ ਤੋਂ ਦੂਰੀ ਤੇ ਰਹਿੰਦੇ ਸੀ ਉਹਨਾਂ ਦੇ ਘਰਾਂ ਦੇ ਜਿਹੜੇ ਸ਼ੀਸ਼ੇ ਨੇ ਖਿੜਕੀਆਂ ਦੇ ਸ਼ੀਸ਼ੇ ਨੇ ਉਹ ਵੀ ਟੁੱਟ ਜਾਂਦੇ ਨੇ ਤਾਂ ਮੌਕੇ ਦੀਆਂ ਤਸਵੀਰਾਂ ਦੇਖ ਲਓ ਸਕਰੀਨ ਦੇ ਉੱਤੇ ਦਰਸਲ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰਾਜੂਬੇਲਾ ਚਿਚਰਾਂ ਦੇ ਵਿੱਚ ਸਵੇਰੇ 4:30 ਵਜੇ ਵੱਡਾ ਧਮਾਕਾ ਹੋਇਆ ਜਿਸ ਤੋਂ ਬਾਅਦ ਪਿੰਡ ਦੇ ਖਾਲੀ ਖੇਤ ਦੇ ਵਿੱਚ 40 ਫੁੱਟ ਲੰਮਾ ਟੋਆ ਤੇ 15 ਫੁੱਟ ਡੂੰਘਾ ਗੱਡਾ ਜਿਹੜਾ ਬਣ ਜਾਂਦਾ ਹੈ ਪਿੰਡ ਦੇ ਲੋਕ ਇਸ ਧਮਾਕੇ ਦੀ ਆਵਾਜ਼ ਤੋਂ ਬਾਅਦ ਡਰ ਗਏ 3 ਤੋਂ 4 ਕਿਲੋਮੀਟਰ ਦੇ ਦਰੀਏ ਦੇ ਵਿੱਚ ਲੋਕਾਂ ਦੇ ਘਰਾਂ ਦੀਆਂ ਖਿੜਕੀਆਂ ਟੁੱਟ ਗਈਆਂ ਤੇ ਪੂਰਾ ਪਿੰਡ ਹੈ ਜਿਹੜਾ ਮੌਕੇ ਤੇ ਉਸ ਵੇਲੇ ਇਕੱਠਾ ਹੋ ਗਿਆ ਜਿਹੀਆਂ ਤਸਵੀਰਾਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਨੇ ਜੋ ਕਿ ਸਰਹੱਦੀ ਏਰੀਆ ਪੈਂਦਾ ਲਗਾਤਾਰ ਤਾਬੜ ਤੋੜ ਐਲਓਸੀ ਦੇ ਉੱਤੇ ਫਾਇਰਿੰਗ ਹੋ ਰਹੀ ਹੈ ਪਾਕਿਸਤਾਨ ਦੇ ਵੱਲੋਂ ਵੀ ਡਰੋਨ ਦੇ ਨਾਲ ਅਟੈਕ ਕੀਤਾ ਜਾ ਰਿਹਾ ਹੈ ਹਾਲਾਂਕਿ ਭਾਰਤੀ ਫੌਜ ਨੇ ਵੀ ਕਈ ਡਰੋਨ ਰਸਤੇ ਦੇ ਵਿੱਚ ਨਸ਼ਟ ਕਰ ਦਿੱਤੇ ਨੇ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਤਸਵੀਰਾਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰਾਜੂ ਬੇਲਾ ਚਿਚਰੰਦੀਆਂ ਨੇ ਜਿੱਥੇ ਸਵੇਰੇ 4:30 ਵਜੇ ਵੱਡਾ ਧਮਾਕਾ ਹੋਇਆ ਜਿਸ ਤੋਂ ਬਾਅਦ ਪਿੰਡ ਦੇ ਖੇਤ ਦੱਸਦੇ ਕਿ ਖੇਤਾਂ ਦੇ ਵਿੱਚ 40 ਫੁੱਟ ਲੰਮਾ ਅਤੇ 15 ਫੁੱਟ ਡੂੰਘਾ ਜੜਾ ਟੋਆ ਬਣ ਜਾਂਦਾ ਹੈ ਗੱਡਾ ਬਣ ਜਾਂਦਾ ਹੈ ਪਿੰਡ ਦੇ ਲੋਕ ਇਸ ਧਮਾਕੇ ਦੀ ਆਵਾਜ਼ ਤੋਂ ਬੁਰੀ ਤਰੀਕੇ ਦੇ ਨਾਲ ਡਰ ਜਾਂਦੇ ਨੇ ਘਰਾਂ ਤੋਂ ਬਾਹਰ ਨਿਕਲੇ ਆਉਂਦੇ ਨੇ ਔਰ ਤਿੰਨ ਤੋਂ 4 ਕਿਲੋਮੀਟਰ ਦੇ ਆਦੀਏ ਵਿੱਚ ਰਹਿੰਦੇ ਲੋਕ ਨੇ ਜਿਹੜੇ ਉਹਨਾਂ ਦੇ ਘਰ ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ ਜਿਨ੍ਹਾਂ ਖਿੜਕੀਆਂ ਦੇ ਸ਼ੀਸ਼ੇ ਟੁੱਟ ਗਏ ਨੇ ਇਸ ਦੇ ਨਾਲ ਦਰਵਾਜ਼ੇ ਨੇ ਜਿਹੜੇ ਉਹ ਵੀ ਟੁੱਟਦੇ ਹੋਏ ਨਜ਼ਰ ਹਾ ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਕਰੀਨ ਤੇ ਸਾਂਝੀਆਂ ਕਰ ਰਿਹਾ ਹਾਂ ਮੇਰੇ ਘਰ ਤੱਕ ਜਦੋਂ ਧਮਕਾ ਆਈ ਸਵੇਰੇ ਫਟਾਫਟ ਬਾਹਰ ਨਿਕਲੇ ਥੋੜੀ देर ਬਾਅਦ ਚੀਪ ਸਾਨੂੰ ਪਤਾ ਲੱਗ ਗਿਆ ਕਿ ਪਿੰਡ ਸ਼ਿਸ਼ਰਾ ਦੇ ਵਿੱਚ ਜਿਹੜਾ ਵਾ ਇਹ ਧਮਾਕਾ ਹੋਇਆ ਹੈ ਤੇ ਇਹ ਧਮਾਕਾ ਸੁਣ ਤੋਂ ਬਾਅਦ ਵਿੱਚ ਬਾਅਦ ਵਿੱਚ ਕਿੰਨੀ ਦੇਰ ਬਾਅਦ ਘਰ ਤੋਂ ਬਾਹਰ ਨਿਕਲੇ ਸਾਡੇ ਜਿਹੜੇ ਪਰਿਵਾਰ ਦੇ ਜੀ ਆ ਦੋਸਤੋ ਪਹਿਲੇ ਤੇ ਹੋ ਚੁੱਕਾ ਸੀ ਤੇ ਅਸੀਂ ਇਹ ਸੋਚਦੇ ਸੀ ਕਿ ਸਾਡੇ ਘਰ ਦੇ ਲੱਗ ਕੇ ਕਿਤੇ ਡਿੱਗਾ ਅਸੀਂ ਫਟਾਫਟ ਆਪਣੇ ਸੇਫ ਜਗਾ ਲੱਭਣ ਲੱਗੇ ਵੀ ਕਿਤੇ ਸ਼ੁਭ ਜੀਏ ਤੇ ਫੇਰ ਇਹ ਜਿਹੜਾ ਵਾ ਪਤਾ ਲੱਗਾ ਤੇ ਫੇਰ ਅਸੀਂ ਬਾਹਰ ਨਿਕਲੇ ਆ ਤੁਸੀਂ ਵੀ ਸੀਆਰਪੀ ਅੱਛੇ ਨੌਕਰੀ ਕੀਤੀ ਹੈ ਕੀ ਲੱਗਦਾ ਤੁਹਾਨੂੰ ਮੈਂ ਸੀਆਰਪੀ ਤੇ ਸਰਵਿਸ ਕੀਤੀ ਆ ਲੇਕਿਨ ਜੇ ਮਿੱਟੀ ਦੀਆਂ ਪੋਜੀਸ਼ਨਾਂ ਦੋ ਪੋਜੀਸ਼ਨਾਂ ਮਾ ਹੋ ਸਕਦਾ ਹੈ ਇਹਦੇ ਅੰਦਰ ਜੋ ਆ ਕੋਈ ਮਜਾਇਲ ਅੰਦਰਤਾ ਸੀਗੀ ਆ ਉੱਪਰ ਦੀ ਮਿੱਟੀ ਦੀ ਪੋਜੀਸ਼ਨ ਹੋਰ ਆ ਜਿਹੜੀ ਸਾਈਡਾਂ ਤੇ ਮਿੱਟੀ ਦੀ ਪੋਜੀਸ਼ਨ ਆ ਉਹ ਹੋਰ ਆ ਇਸ ਕਰਕੇ ਇਹ ਲਾਗੇ ਲਾਗੇ ਛਰੇ ਛਰੇ ਪਏ ਸੀਗੇ ਟਣਾ तकरीबन 4:50 ਮਿੰਟ ਦੇ ਉੱਤੇ ਕੋਈ ਬਹੁਤ ਵੱਡੀ ਰੌਸ਼ਨੀ ਔਰ ਲਾਈਟ ਜਿਹੜੀ ਹੈ ਇੱਕ ਦੇਖਣ ਨੂੰ ਮਿਲੀ ਉੱਪਰ ਜਦੋਂ ਥੱਲੇ ਗਿਰਦੀ ਹੈ ਤਾਂ ਬਹੁਤ ਵੱਡਾ ਬਲਾਸਟ ਹੁੰਦਾ ਵਾ ਜਿਹਦੇ ਕਰਕੇ ਲਾਗੇ ਦੇ ਪਿੰਡ ਘਰ ਨੁਕਸਾਨੇ ਗਏ ਨੇ ਸ਼ੀਸ਼ੇ ਟੁੱਟ ਗਏ ਨੇ ਡਰ ਦਾ ਮਾਹੌਲ ਪੂਰਾ ਪੂਰਾ ਬਣਿਆ ਹੋਇਆ ਇਸ ਟਾਈਮ ਲੋਕ ਸਾਰੇ ਸਹਮੇ ਪਏ ਨੇ ਬਿ ਬਣਿਆ ਕੀ ਆ ਬਣਿਆ ਕੀ ਆ ਔਰ ਇਹ ਜਿਹੜਾ ਟੋਆ ਵਾ ਘਟੋ ਘਟ ਇਹ 30 ਤੋਂ 35 ਫੁੱਟ ਦਾ ਟੋਆ ਵਾ 15 ਫੁੱਟ ਡੂੰਗਾ ਵਾ ਔਰ ਲਾਗੀ ਤਾਂ ਕੁਝ ਕੋ ਟੁਕੜੇ ਛੋਟੇ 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 ਟੁਕੜੇ ਕੋ ਨਹੀਂ ਮਿਲੇ ਨੇ ਔਰ ਮਜ਼ਾਇਲ ਜਿਹੜੀ ਆ ਉਹ ਨੀਚੇ ਜਿਹੜੀ ਆ ਉਹ ਗਿਰ ਗਈ ਹੈ ਬਹੁਤ ਵੱਡਾ ਸੀ ਸਹਿਣ ਤੋਂ ਪਰੇ ਸੀ ਕਿ ਵਾਈਬ੍ਰੇਸ਼ਨ ਇੰਨੀ ਸੀ ਕਿ ਘਰਾਂ ਦੇ ਵਿੱਚ ਪ੍ਰੈਸ਼ਰ ਇਨਾ ਬਣ ਗਿਆ ਕਿ ਸ਼ੀਸ਼ੇ ਟੁੱਟ ਗਏ ਔਰ ਡਰ ਦਾ ਮਾਹੌਲ ਉਸੇ ਟਾਈਮ ਬਣ ਗਿਆ ਲੋਕ ਆਪਣੇ ਅੰਦਰਜ ਵੜ ਗਏ ਕੁਝ ਟਾਈਮ ਬਾਅਦ ਕੋ 15 20 ਅੱਧਾ ਘੰਟਾ ਬਾਦ ਚ ਫਿਰ ਲੋਕ ਬਾਹਰ ਨਿਕਲ ਕੇ ਦੇਖਿਆ ਤਾਂ ਇੱਥੇ ਦੇਖਿਆ ਵੀ ਇੱਥੇ ਜਿਹੜੀ ਉਹ ਮੋਬਾਈਲ ਵਗੈਰਾ ਜਿਹੜੀ ਉਹ ਡਿੱਗੀ ਹੈ ਇੱਥੇ ਕੋਈ ਪਾਰਟ ਵਗੈਰਾ ਵੀ ਮਿਲੇ ਹੋਏ ਸੀ ਛੋਟੇ ਛੋਟੇ ਮਿਲੇ ਉਹ ਲੈ ਗਿਆ ਆਰਮੀ ਵਾਲੇ ਠੀਕ ਹੈ ਹਾਂ ਤੇ ਵੀ ਜਦੋਂ ਆਰਮੀ ਵਾਲੇ ਆਏ ਤਾਂ ਦੱਸਿਆ ਕੁਝ ਉਹ ਕਹਿੰਦੇ ਵੀ ਇਹਨੂੰ ਇੱਥੇ ਹੀ ਰਹਿਣ ਦਿਓ ਅਸੀਂ ਆਉਨੇ ਆ ਆ ਕੇ ਫਿਰ ਦੀ ਸਰਚ ਕਰਦੇ ਆ ਕੋਈ ਸਮੈਲ ਵੀ ਆ ਰਹੀ ਹੈ ਸਮੈਲ ਬਹੁਤ ਆਈ ਬਹੁਤ ਸਮੈਲ ਆਈ ਬਹੁਤ ਜਿਹੜੀ ਮੋਬਾਈਲ ਹੈ ਕੋਈ ਉਹਦੇ ਟੁਕੜੇ ਛੋਟੇ ਛੋਟੇ ਮਿਲੇ ਆ ਬਾਕੀ ਚ ਇੱਕ ਹਸਤਾ ਵੀ ਅੰਦਰ ਧਸ ਗਈ ਹੈ ਹੁਣ ਦੇਖਦੇ ਆ ਆਰਮੀਆ ਵਾਲੇ ਆ ਕੇ ਕੀ ਕਰਦੇ ਨੇ ਦੇਖੋ ਜੀ ਇਹ ਜੋ ਘਟਨਾ ਹੋਈ ਹੈ ਸਵੇਰੇ 4:50 ਮਿੰਟ ਤੇ ਬਲਾਸਟ ਹੋਇਆ ਇਹ ਪੰਜ ਬਲਾਸਟ ਹੋਏ ਨੇ ਇੱਕ ਤੇ ਤੁਹਾਡੇ ਸਾਹਮਣੇ ਆ ਜੋ ਕਿ 15-20 ਫੁੱਟ ਡੰਗਾਈ ਤੇ ਤੇ 30-35 ਫੁੱਟ 30 ਫੁੱਟ 35 ਫੁੱਟ ਘੇਰੇ ਦੇ ਵਿੱਚ ਚੜਾਈ ਦੇ ਵਿੱਚ ਹੈਗਾ ਸਭ ਤੋਂ ਵੱਡਾ ਬਲਾਸਟ ਇਹ ਹੋਇਆ ਜੋ ਕਿ ਇਹਦਾ ਮਟੀਰੀਅਲ ਅਜੇ ਤੱਕ ਮਿਲ ਨਹੀਂ ਸਕਿਆ ਇਹ ਜ਼ਮੀਨ ਦੇ ਵਿੱਚ ਹੀ ਧਸ ਗਿਆ ਇੱਕ ਇਹ ਹੈਗਾ ਇੱਕ ਨਾਲ ਇੱਕ ਗੱਲਾ ਹਟਮਾ ਇਹ ਆ ਤਿੰਨ ਇਸ ਤੋਂ ਪਰੇ ਨੇ ਟੋਟਲ ਪੰਜ ਬਲਾਸਟ ਹੋਏ ਨੇ ਨਜ਼ਦੀਕ ਨਾਲ ਹੀ ਆ ਕੋਠੀ ਆ ਸਾਹਮਣੇ ਦਿਖਾਈ ਦੇ ਰਹੀ ਆ ਤੇ ਇਹਦੇ ਟੋਟਲ ਹੀ ਕਰਦੇ ਸ਼ੀਸ਼ੇ ਦਰਵਾਜ਼ੇ ਸਾਰੇ ਟੁੱਟ ਚੁੱਕੇ ਨੇ ਤੇ ਇਸ ਦਾ ਜੋ ਵੀ ਮਟੀਰੀਅਲ ਹੈਗਾ ਅਜੇ ਤੱਕ ਮਿਲ ਨਹੀਂ ਸਕਿਆ ਇਹ ਸਾਰਾ ਜਿੰਨਾ ਵੀ ਮਟੀਰੀਅਲ ਹੈਗਾ ਵਾ ਸਾਰਾ ਜ਼ਮੀਨ ਦੇ ਵਿੱਚ ਹੀ ਧਸਿਆ ਹੋਇਆ ਮਾਹੌਲ ਕੀ ਸੀ ਉਸ ਦਾ ਦੇਖੋ ਜੀ ਇੰਨੀਆਂ ਲਾਈਟਾਂ ਸੀਗੀਆਂ ਜਿਸ ਵੇਲੇ ਥੱਲੇ ਡਿੱਗਿਆ ਰਾਤ ਚਾਨਣ ਹੀ ਚਾਨਣ ਹੋ ਗਿਆ ਸਵੇਰੇ ਤੜਕਸਾਰ ਦਾ ਟਾਈਮ ਸੀਗਾ ਧੂਆ ਬਹੁਤ ਬਹੁਤ ਜ਼ਿਆਦਾ ਧੂਆ ਸੀਗਾ ਲਾਗੇ ਟਰਾਂਸਫਾਰਮ ਹੈਗਾ ਟਰਾਂਸਫਾਰਮਰ ਦਾ ਤੇਲ ਚੋ ਚੁੱਕਾ ਉਹ ਫਟ ਚੁੱਕਾ ਤਾਰਾਂ ਟੁੱਟ ਚੁੱਕੀਆਂ ਹਾਈ ਬੋਲਡਰ ਦੀਆਂ ਤਾਰਾਂ ਟੁੱਟ ਚੁੱਕੀਆਂ ਰੈਸ਼ੀ ਇਲਾਕਾ ਲਾਗੇ ਗੁਰਦੁਆਰਾ ਸਾਹਿਬ ਹੈਗਾ ਇੰਨਾ ਕਿ ਪਿੰਡ ਤੋਂ ਅੱਧਾ ਕਿਲੋਮੀਟਰ ਸਾਈਡ ਤੇ ਡਿੱਗਾ ਜੇਕਰ ਪਿੰਡ ਦੇ ਵਿੱਚ ਡਿੱਗ ਜਾਂਦਾ ਜਾਂ ਗੁਰਦੁਦਾਰ ਸਾਹਿਬ ਡਿੱਗ ਜਾਂਦਾ ਤੇ ਬਹੁਤ ਹੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ ਬਰੂਦ ਦੀ ਉਹ ਹਾਲੇ ਵੀ ਆ ਹਾਂਜੀ ਉਹ ਆ ਰਹੀ ਆ ਜੀ ਮਹਾਰਾਜ ਇਸ ਦੇ ਬਰੂਦ ਦੇ ਨਾਲ ਹੀ ਅੱਧਾ ਕਿਲਾ ਜਿਹੜਾ ਗੰਨੇ ਦਾ ਖੇਤ ਤੇ ਬਹੁਤ ਹੀ ਦਸਤ ਦਾ ਮਾਹੌਲ ਬਣਿਆ ਹੋਇਆ ਦੁਨੀਆ ਸੈਮੀ ਹੋਈ ਹੈ ਬੱਚੇ ਸੈਮੀ ਹੋਏ ਨੇ ਬਹੁਤ ਹੀ ਡਰ ਦਾ ਮਾਹੌਲ ਬਣਿਆ ਹੋਇਆ ਭਾਜੀ ਇੱਥੇ ਸਿਸਰਾ ਪਿੰਡ ਦੇ ਵਿੱਚ ਹੈ ਤੇ ਸਵੇਰੇ 4:00 5:00 ਵਜੇ ਤੇ ਕੋਈ ਧਮਾਕੇ ਦੀ ਆਵਾਜ਼ ਆਈ ਹੈ ਤੇ ਆਪਾਂ ਨਾਲੇ ਥਾਣੇ ਤੇ ਇੱਥੇ ਆ ਗਏ ਆ ਜਾ ਕੇ ਵੇਖਿਆ ਟੋਆ ਪਿਆ ਹੋਇਆ ਇਹ ਕਿੰਨਾ ਕੋਲਾ ਪਿਆ ਇਹ ਤੁਹਾਡੇ ਸਾਹਮਣੇ ਹੀ ਆ ਵੇਖ ਲਓ ਜਿੰਨਾ ਵੀ ਹੈਗਾ ਵੇ ਜਿੰਨੇ ਕੋਈ 30 ਫੁੱਟ ਨੂੰ ਹੁਣਾਣਾ 10 ਫੁੱਟ ਨੂੰ ਡੂੰਘਾ ਹਣਾ ਧਮਾਕਾ ਹੀ ਕਿਉਂ ਹੈ ਕਿ ਤੇ ਅੰਚਰ ਧਮਾਕਾ ਹੋਇਆ ਚੀਜ਼ ਦਾ ਉਹ ਕੋਈ ਜਾਣੀ ਨੁਕਸਾਨ ਨਹੀਂ ਬਚਾਈ ਕੋਈ ਗੱਲਾਂ ਨਹੀਂ ਹਾਂਜੀ ਉਹ ਉਹ سامنے ਘਰ ਉਹਦੇ ਅੱਗੇ ਟੁੱਟੇ ਸ਼ੀਸ਼ੇ ਥੋੜੇ ਬਾਰੇ ਲੋਕ ਕੀ ਦੇਖਦੇ ਜੂਪੀ ਜਾਂਦੇ ਲੋਕੀ ਇਹ ਦੱਸਣ ਦੇ ਵੀ ਧਮਾਕਾ ਹੋਇਆ ਜੋਰਾਂ ਧਮਾਕਾ ਹੋਇਆ ਵਾ